ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਵੇਂ ਦੇਖੋ ਆਪਣੇ ਕੋਲੇ ਜਰਾਬਾਂ ਫਟ ਜਾਂਦੀਆਂ ਜੀ, ਅੱਡੀਆਂ ਕੋਲੋਂ ਫਟ ਜਾਂਦੀਆਂ ਜਾਂ ਮੂਹਰੋਂ ਫਟ ਜਾਂਦੀਆਂ, ਆਪਾਂ ਇਹਨਾਂ ਨੂੰ ਐਵੇਂ ਹੀ ਬੇਕਾਰ ਕਰਕੇ ਸਿੱਟ ਦਿੰਦੇ ਹਾਂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਇਹਦਾ ਆਪਾਂ ਕੀ ਕੀ ਕੁਛ ਬਣਾ ਸਕਦੇ ਹਾਂ, ਕਿਵੇਂ ਕਿਵੇਂ ਆਪਾਂ ਇਹਨੂੰ ਵਰਤ ਸਕਦੇ ਆਂਗੇ। ਆਪਾਂ ਤੁਹਾਨੂੰ ਕਾਫੀ ਸਾਰੀਆਂ ਚੀਜ਼ਾਂ ਦੱਸਾਂਗੇ ਜਰਾਬਾਂ ਬਾਰੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਦੱਸਦੇ ਹਾਂ ਜੀ, ਜਿਵੇਂ ਹੁਣ ਆਪਣੇ ਕੋਲੇ ਲੋਹੇ ਦੀਆਂ ਪੀੜ੍ਹੀਆਂ ਜਾਂ ਲੋਹੇ ਦੇ ਪਾਵੇ ਵਾਲਾ ਮੰਜਾ ਹੁੰਦਾ ਹੈ ਨਾ। ਦੇਖੋ, ਜਦੋਂ ਵੀ ਆਪਾਂ ਉਹਨੂੰ ਪੀੜ੍ਹੀ ਨੂੰ ਬੈਠ ਕੇ ਉਹਦੇ ਉੱਤੇ ਰਸਕਾਉਂਦੇ ਹਾਂ ਜਾਂ ਮੰਜਿਆਂ 'ਤੇ ਬੈਠ ਕੇ ਰਸ ਮੰਜੇ ਰਿਸਕਦੇ ਨੇਗੇ, ਅਤੇ ਆਪਣੇ ਜਿਹੜੇ ਫਰਸ਼ ਹੁੰਦੇ ਨੇ ਉਹਨਾਂ 'ਤੇ ਝਰੀਟਾਂ ਵੀ ਪੈ ਜਾਂਦੀਆਂ ਨੇ, ਅਤੇ ਜਦੋਂ ਵੀ ਮੰਜੇ ਦਾ ਖੜਕਾ ਦੜਕਾ ਵੀ ਉਹ ਬਹੁਤ ਕਰਦੇ ਨੇਗੇ ਮੰਜੇ, ਜਦੋਂ ਆਪਾਂ ਉਹਨਾਂ ਨੂੰ ਚੱਕ ਧਰ ਕਰਦੇ ਹਾਂ ਮੰਜਿਆਂ ਦੀ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦੇਖੋ, ਜਿਵੇਂ ਲੱਕੜ ਦੀ ਪੀ ਮਤਲਬ ਕਿ ਲੋਹੇ ਦੀਆਂ ਪੀੜ੍ਹੀਆਂ ਜਾਂ ਲੋਹੇ ਦੇ ਪਾਵੇ ਵਾਲੇ ਮੰਜੇ ਹੁੰਦੇ ਨੇ, ਆਪਾਂ ਉਹਨਾਂ ਨੂੰ ਕਿਵੇਂ ਸੈੱਟ ਕਰ ਸਕਦੇ ਹਾਂ ਤਾਂ ਜੋ ਆਪਣੇ ਫਰਸ਼ 'ਤੇ ਝਰੀਟਾਂ ਨਾ ਪੈਣ। ਆਪਾਂ ਦੇਖੋ ਜਰਾਬ ਦਾ ਛੋਟਾ ਜਿਹਾ ਪੀਸ ਲੈ ਕੇ ਸਾਈਡ 'ਤੇ ਸੀਨ ਮਾਰਤੀ, ਆਪਾਂ ਨੀਚੇ ਉਹਦੇ 'ਚ ਪਾਤੀ ਜੀ ਸਪੰਜ। ਜੇ ਤੁਹਾਡੇ ਕੋਲੇ ਰੂੰ ਹੈ, ਰੂੰ ਵੀ ਪਾ ਸਕਦੇ ਹਾਂ ਆਪਾਂ, ਛੋਟੀਆਂ ਜਿਹੀਆਂ ਲੀਰਾਂ ਵੀ ਪਾ ਸਕਦੇ ਹਾਂ ਇੱਕ ਦੋ, ਅਤੇ ਇੱਥੋਂ ਆਪਾਂ ਸੂਈ ਨਾਲ ਇਹਨੂੰ ਬੰਦ ਕਰ ਦਾਂਗੇ। ਦੇਖੋ, ਇਹ ਬੁਰੇ ਵੀ ਨਹੀਂ ਲੱਗਦੇ ਅਤੇ ਵਧੀਆ ਵੀ ਲੱਗਦੇ ਨੇ। ਆਪਣੇ ਫਰਸ਼ ਨੇ ਜਿਹੜੇ ਝਰੀਟਾਂ ਬਿਲਕੁਲ ਨਹੀਂ ਵੱਜਣਗੀਆਂ, ਬਿਲਕੁਲ ਸਹੀ ਰਹਿਣਗੇ। ਮਤਲਬ ਕਿ ਦੇਖੋ, ਕਿੰਨਾ ਮਰਜ਼ੀ ਇਹ ਆਪਾਂ ਇਹਨੂੰ ਹਿਲਾ ਦਿਓ, ਇਹ ਬਿਲਕੁਲ ਆਵਾਜ਼ ਨਹੀਂ ਕਰਨਗੇ। ਅਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਜਦੋਂ ਵੀ ਆਪਾਂ ਇਹ ਝਾੜੂ ਹੁੰਦੇ ਨੇ, ਆਪਣੀਆਂ ਜਿਹੜੀਆਂ ਬੌਕਰਾਂ ਤੀਲਾਂ ਵਾਲੀਆਂ, ਇਹ ਆਪਣੇ ਹੱਥ 'ਚ ਵੱਜ ਜਾਂਦੀ ਹੈ, ਸਿਲਤਾਂ ਵੱਜ ਜਾਂਦੀਆਂ ਆਪਣੇ ਹੱਥ 'ਚ। ਇਹ ਵੀ ਦੇਖੋ ਆਪਾਂ ਇਸ ਤਰ੍ਹਾਂ ਚੜ੍ਹਾ ਕੇ ਅਤੇ ਜਿਹੜੀ ਜਰਾਬ ਦਾ ਉੱਪਰਲਾ ਰਬੜ ਵਾਲਾ ਪਾਸਾ ਹੁੰਦਾ, ਇਹਦੇ ਨਾਲ ਆਪਾਂ ਇਹਨੂੰ ਕਵਰ ਕਰ ਸਕਦੇ ਹਾਂ ਜੀ। ਦੇਖੋ ਤੁਸੀਂ, ਇਹਦੇ ਨਾਲ ਬੰਨਿਆ ਵੀ ਜਾਊਗਾ, ਟਾਈਟ ਹੋ ਜੂ। ਇਹ ਇਸ ਤਰ੍ਹਾਂ ਆਪਣੀ ਜਿਹੜੀ ਮਤਲਬ ਕਿ ਰਬੜ ਸੀਗੀ ਜਰਾਬ ਦੀ ਉੱਪਰਲੀ, ਉਹਦੇ ਨਾਲ ਹੀ ਆਪਾਂ ਇਹਨੂੰ ਕਵਰ ਕਰਤਾ, ਇਹਦੇ ਨਾਲ ਟਾਈਟ ਹੋ ਗਈ। ਦੇਖੋ ਜਰਾਬ ਮਤਲਬ ਕਿ ਚੜ੍ਹ ਗਈ। ਹੁਣ ਆਪਾਂ ਕਿਵੇਂ ਮਰਜ਼ੀ ਆਪਾਂ ਝਾੜੂ ਲਗਾ ਲਈਏ ਅਤੇ ਆਪਣੇ ਹੱਥਾਂ ਦੇ ਵਿੱਚ ਬਿਲਕੁਲ ਤਿੱਲੀ ਵਗੈਰਾ ਨਹੀਂ ਵੱਜਦੀ, ਬਿਲਕੁਲ ਆਪਣੇ ਹੱਥ ਸਹੀ ਰਹਿਣਗੇ। ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਆਪਣੇ ਦੇਖੋ ਲੋਹੇ ਦੇ ਮੰਜੇ ਹੁੰਦੇ ਨੇ, ਇਹਨਾਂ ਨੂੰ ਆਪਾਂ ਇਹਦੇ ਉੱਤੇ ਵੀ ਚੜ੍ਹਾ ਸਕਦੇ ਹਾਂ। ਜਿਵੇਂ ਆਪਾਂ ਪੀੜ੍ਹੀ 'ਤੇ ਚੜ੍ਹਾਇਆ ਸੀ, ਉਸੇ ਤਰ੍ਹਾਂ ਆਪਾਂ ਇਹਦੇ ਉੱਤੇ ਤੁਹਾਨੂੰ ਚੜ੍ਹਾ ਕੇ ਦਿਖਾਉਂਦੇ ਹਾਂ। ਛੋਟੇ ਛੋਟੇ ਪੀਸ ਕੱਟੇ ਸੀ, ਸਾਈਡ 'ਤੇ ਸੀਨ ਲਗਾਈ ਸੀ। ਇਸੇ ਤਰ੍ਹਾਂ ਆਪਣੇ ਮੰਜੇ ਚਾਰੇ ਪਾਵਿਆਂ 'ਤੇ ਆਪਾਂ ਚੜ੍ਹਾ ਤੇ ਆਪਣੇ ਮੰਜੇ ਜਦੋਂ ਵੀ ਆਪਾਂ ਇਹਨਾਂ ਨੂੰ ਹਿਲਾਉਂਦੇ ਹਾਂ, ਬੈਠਦੇ ਹਾਂ, ਬਿਲਕੁਲ ਆਵਾਜ਼ ਨਹੀਂ ਕਰਦੇ। ਆਪਣੇ ਬਿਲਕੁਲ ਇਹ ਮੰਜੇ ਨੇ ਜਿਹੜੇ ਬਿਲਕੁਲ ਸਹੀ ਰਹਿਣਗੇ ਜੀ। ਦੇਖੋ, ਜਦੋਂ ਆਪਾਂ ਤੇਲ ਦੀ ਬੋਤਲਾਂ ਨੂੰ ਆਪਾਂ ਸਬਜ਼ੀ 'ਚ ਤੜਕਾ ਵਗੈਰਾ ਲਾਉਂਦੇ ਹਾਂ ਤਾਂ ਇਹ ਥੰਦੀਆਂ ਹੋ ਜਾਂਦੀਆਂ ਨੇ। ਜਦੋਂ ਆਪਾਂ ਇਹਨੂੰ ਤੜਕਾ ਮਤਲਬ ਤੇਲ ਵਰਤ ਕੇ ਰੱਖਦੇ ਹਾਂ ਜੀ, ਅਤੇ ਆਪਣੀ ਸਲੈਫ ਹੈ ਜਿਹੜੀ ਉਹ ਵੀ ਥੰਦੀ ਹੋ ਜਾਂਦੀ ਹੈ, ਤੇਲ ਲੱਗ ਜਾਂਦਾ। ਜੇਕਰ ਇਹ ਜਰਾਬ ਆਪਾਂ ਇਸ ਤਰ੍ਹਾਂ ਚੜ੍ਹਾ ਦਈਏ, ਦੇਖੋ ਆਪਣਾ ਫਰਸ਼ ਸਲੈਫ ਬਿਲਕੁਲ ਸਹੀ ਰਹੂਗੀ, ਅਤੇ ਜੇ ਤੇਲ ਡੁੱਲਦਾ ਤਾਂ ਉੱਥੇ ਕੀੜੀਆਂ ਵਗੈਰਾ ਵੀ ਆ ਜਾਂਦੀਆਂ ਨੇ। ਇਸ ਕਰਕੇ ਦੇਖੋ ਆਪਾਂ ਜਰਾਬ ਇਹ ਵੀ ਆਪਾਂ ਤੁਹਾਨੂੰ ਵਰਤ ਕੇ ਦਿਖਾਈਏ ਜੀ। ਆਪਾਂ ਇਸ ਤਰ੍ਹਾਂ ਇਹਨੂੰ ਵਰਤ ਸਕਦੇ ਹਾਂ ਜਰਾਬ ਨੂੰ, ਬਿਲਕੁਲ ਆਪਣੀ ਸਲੈਫ ਹੈ ਜਿਹੜੀ ਥੰਦੀ ਨਹੀਂ ਹੁੰਦੀ ਅਤੇ ਨਾ ਹੀ ਆਪਣੇ ਹੱਥ ਥੰਦੇ ਹੁੰਦੇ ਨੇ, ਬਿਲਕੁਲ ਕਵਰ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪਾਂ ਤੁਹਾਨੂੰ ਇੱਕ ਹੋਰ ਟ੍ਰਿਕ ਦੱਸਦੇ ਹਾਂ ਜੀ।
ਦੇਖੋ, ਜਿਵੇਂ ਆਪਣੇ ਕੋਲੇ ਸਾਬਣਾਂ ਹੁੰਦੀਆਂ ਨੇ ਜੀ, ਛੋਟੇ ਛੋਟੇ ਪੀਸ ਬਚ ਜਾਂਦੇ ਨੇ। ਵੱਡੀ ਸਾਬਣ ਤਾਂ ਹੱਥ 'ਚ ਆ ਜਾਂਦੀ ਹੈ, ਪਰ ਛੋਟੀ ਸਾਬਣ ਜਿਹੜੇ ਛੋਟੇ ਪੀਸ ਹੁੰਦੇ ਆਪਣੇ ਹੱਥਾਂ 'ਚ ਨਹੀਂ ਆਉਂਦੇ। ਦੇਖੋ, ਇਹਦੇ ਉੱਤੇ ਆਪਾਂ ਕਿਵੇਂ ਮਰਜ਼ੀ ਆਪਾਂ ਇਹਨੂੰ ਕੱਪੜੇ ਧੋ ਲਓ ਜੀ। ਟੋਟੇ ਹੁੰਦੇ ਨੇ ਜਿਹੜੇ, ਆਪਾਂ ਜਰਾਬ ਵਿੱਚ ਪਾ ਕੇ ਉੱਤੋਂ ਗੱਠ ਮਾਰ ਕੇ ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਦੇਖੋ, ਜਿਵੇਂ ਆਪਣੇ ਕੋਲੇ ਐਵੇਂ ਦੇ ਕੋਈ ਵੀ ਦਵਾਈਆਂ ਵਾਲੇ ਡੱਬੇ ਇਸ ਤਰ੍ਹਾਂ ਪਏ ਹੁੰਦੇ ਨੇ, ਆਪਾਂ ਉਹਨੂੰ ਬੇਕਾਰ ਕਰਕੇ ਸਿੱਟ ਦਿੰਦੇ ਹਾਂ। ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਆਪਾਂ ਇੱਕ ਜਰਾਬ ਲੈਤੀ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕਵਰ ਕਰਤਾ ਸਾਰਾ, ਅਤੇ ਇਸ ਤਰ੍ਹਾਂ ਕਵਰ ਕਰਕੇ ਦੇਖੋ ਇਹਨੂੰ ਆਪਾਂ ਕੱਟ ਵੀ ਸਕਦੇ ਹਾਂ ਅਤੇ ਵਿੱਚੋਂ ਵੀ ਇਸ ਤਰ੍ਹਾਂ ਵੀ ਆਪਾਂ ਇਹਨੂੰ ਰੱਖ ਸਕਦੇ ਆਂਗੇ। ਇਹਨੂੰ ਥੋੜ੍ਹੀ ਜਿਹੀ ਆਪਾਂ ਡੈਕੋਰੇਸ਼ਨ ਕਰ ਦਿੰਦੇ ਹਾਂ। ਆਪਣੇ ਕੋਲੇ ਕੋਈ ਵੀ ਚੀਜ਼ ਪਈ ਹੈ, ਚਾਹੇ ਦੇਖੋ ਮੇਰੇ ਲਵੇ ਥੋੜ੍ਹੇ ਥੋੜ੍ਹੇ ਲੈਸ ਦੇ ਪੀਸ ਜਿਹੇ ਪਏ ਸੀ, ਮੈਂਨੇ ਇਹ ਲਗਾਤਾ। ਜੇ ਆਪਾਂ ਨਾ ਲਗਾਈਏ ਤਾਂ ਵੀ ਦੇਖੋ ਬਹੁਤ ਵਧੀਆ ਚੱਲਦਾ ਜੀ, ਕੋਈ ਚੱਕਰ ਨਹੀਂ ਪੈਂਦਾ। ਇਹਦੇ ਵਿੱਚ ਆਪਾਂ ਬੱਚਿਆਂ ਦੇ ਪੈੱਨ ਵਗੈਰਾ, ਕੰਘੇ ਵਗੈਰਾ, ਕੁਛ ਵੀ ਆਪਾਂ ਬੁਰਸ਼ ਵਗੈਰਾ ਕੁਛ ਵੀ ਆਪਾਂ ਇਹਦੇ ਵਿੱਚ ਦੇਖੋ ਰੱਖ ਸਕਦੇ ਹਾਂ ਪਾ ਕੇ। ਇਹ ਸੋਹਣਾ ਵੀ ਲੱਗਦਾ ਅਤੇ ਆਪਾਂ ਨੂੰ ਬਿਲਕੁਲ ਮਤਲਬ ਕਿ ਡੱਬਾ ਜਿਹੜਾ ਹੈਗਾ ਜੀ ਆਪਣੇ ਕੰਮ ਵੀ ਆ ਜਾਂਦਾ। ਆ ਦੇਖੋ, ਆਪਾਂ ਤੁਹਾਨੂੰ ਕੰਘੇ ਪਾ ਕੇ ਦਿਖਾਉਂਦੇ ਆਂਗੇ। ਆਪਾਂ ਕੁਛ ਵੀ ਮਤਲਬ ਕਿ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂ ਜੀ। ਇਹ ਬੁਰਾ ਵੀ ਨਹੀਂ ਲੱਗਦਾ, ਸੋਹਣਾ ਲੱਗਦਾ ਪਿਆ ਇਸ ਤਰ੍ਹਾਂ। ਅਤੇ ਲੋ ਜੀ, ਆਪਾਂ ਤੁਹਾਨੂੰ ਇੰਨੇ ਦਿਖਾਏ ਨੇ ਟ੍ਰਿਕਾਂ। ਹੁਣ ਜਿਵੇਂ ਦੇਖੋ ਆਪਣੇ ਕੋਲੇ ਬੁਰਸ਼ ਹੁੰਦਾ, ਜਦੋਂ ਆਪਾਂ ਨਵਾਂ ਬੁਰਸ਼ ਲੈ ਕੇ ਆਉਂਦੇ ਹਾਂ ਨਾ, ਆਪਾਂ ਕੱਪੜਿਆਂ 'ਤੇ ਮਾਰਦੇ ਹਾਂ, ਇਹ ਜਿਹੜੀਆਂ ਤਿੱਲਾਂ ਇਹਦੀਆਂ ਤਿੱਖੀਆਂ ਇੰਨੀਆਂ ਹੁੰਦੀਆਂ ਨੇ ਬੁਰਸ਼ ਦੀਆਂ, ਮੂਹਰੋਂ ਬੁਰਸ਼ ਇੰਨਾ ਤਿੱਖਾ ਹੁੰਦਾ ਕਿ ਆਪਣੇ ਜਦੋਂ ਆਪਾਂ ਕੱਪੜਿਆਂ 'ਤੇ ਮਾਰਦੇ ਹਾਂ ਜੀ, ਕੱਪੜਿਆਂ ਨੂੰ ਨਾ ਮਤਲਬ ਕਿ ਫਾਟਣ ਵਾਂਗੂ ਕਰ ਦਿੰਦਾ। ਜੇ ਕਾਲਰਾਂ 'ਤੇ ਮਾਰਦੇ ਹਾਂ, ਕਾਲਰ ਵੀ ਫਟ ਜਾਂਦੇ ਨੇ। ਇਹਦੇ ਉੱਤੇ ਆਪਾਂ ਜੇ ਬੁਰਸ਼ ਮਤਲਬ ਕਿ ਜਰਾਬ ਚੜ੍ਹਾ ਕੇ ਇਸ ਤਰ੍ਹਾਂ ਆਪਾਂ ਮਾਰਾਂਗੇ ਤਾਂ ਆਪਣੇ ਕੱਪੜੇ ਨੇ ਬਿਲਕੁਲ ਨਹੀਂ ਫਟਦੇ ਹੈਗੇ, ਬਿਲਕੁਲ ਸਹੀ ਰਹਿਣਗੇ। ਇਸ ਤਰ੍ਹਾਂ ਮੂਹਰੋਂ ਸੋਫਟ ਜਿਹਾ ਬਣ ਜਾਂਦਾ ਇਹ। ਜੇ ਤੁਹਾਨੂੰ ਇਹ ਸਾਡੀ ਟ੍ਰਿਕ ਵਧੀਆ ਲੱਗੇ ਤਾਂ ਜ਼ਰੂਰ ਅਪਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਿ ਤੁਹਾਨੂੰ ਇਹ ਦੱਸੀਆਂ ਹੋਈਆਂ ਟ੍ਰਿਕਾਂ ਕਿੰਨੀਆਂ ਕੁ ਵਧੀਆ ਲੱਗੀਆਂ, ਜਾਂ ਤੁਸੀਂ ਵੀ ਇਸ ਤਰ੍ਹਾਂ ਇਹ ਕੰਮ ਵਰਤਦੇ ਹੋਗੇ ਪਹਿਲਾਂ ਵੀ।